ਓਏ ਲੈਣਾ ਵਾ ਵੱਡਾ ਭਾਂਡਾ, ਮੋਟਾ ਮੋਟਾ ਲੈਣਾ।
Happy birthday to you.
ਦਫ਼ਾ ਹੋ।
ਸੱਚੀਂ ਹੋ ਜਾਣਾ, ਸੌਖਾ ਹੋ ਜੀਂ ਤੂੰ ਵੀ ਹੁਣ। ਹੁਣ ਤਪੀ ਪਈ ਆਂ ਮੈਂ, ਬਹੁਤ ਲਹੂ ਪੀਤਾ ਤੂੰ ਅੱਜ ਮੇਰਾ। ਪਿਆਰ ਅਤੇ ਰਿਸ਼ਤਿਆਂ ਨੂੰ ਮਜ਼ਾਕ ਸਮਝਣ ਵਾਲਾ ਇਹ ਮੁੰਡਾ, ਜੋ ਕਿ ਕੰਮ ਕਰਦਾ ਕਰਦਾ ਇੱਕ ਕੁੜੀ ਦੇ ਨਾਲ ਕਸਮੇ ਵਾਅਦੇ ਕਰਦਾ, ਉਸ ਦੇ ਨਾਲ ਪਿਆਰ ਦੀਆਂ ਸੌਹਾਂ ਖਾਂਦਾ ਅਤੇ ਕੁੜੀ ਨੂੰ ਵੀ ਮੁੰਡੇ ਨਾਲ ਇਸ ਹੱਦ ਤੱਕ ਪਿਆਰ ਹੋ ਜਾਂਦਾ ਹੈ ਕਿ ਉਹ ਉਸੇ ਦੇ ਨਾਲ ਰਹਿਣਾ ਚਾਹੁੰਦੀ ਹੈ। ਇਸ ਦੇ ਚਲਦੇ ਹੋਏ ਕੁੜੀ ਨੇ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਵਿਆਹ ਵੀ ਕਰਵਾਇਆ, ਘਰੋਂ ਭੱਜੀ ਵੀ ਉਹ। ਹਾਲਾਂਕਿ ਬਾਅਦ ਦੇ ਵਿੱਚ ਦੋਹਾਂ ਦੇ ਪਰਿਵਾਰਕ ਮੈਂਬਰ ਵਿਆਹ ਨੂੰ ਲੈ ਕੇ ਖੁਸ਼ ਸੀ। ਇਸ ਬਾਬਤ ਇੱਕ ਵੀਡੀਓ ਵੀ ਸਾਹਮਣੇ ਆਈ, ਜਿਸ ਦੇ ਵਿੱਚ ਉਹ ਜਨਮ ਦਿਨ ਮਨਾਉਂਦੇ ਦਿਖ ਰਹੇ ਨੇ, ਕੇਕ ਕੱਟਦੇ ਦਿਖ ਰਹੇ ਨੇ ਅਤੇ ਉਸ ਤੋਂ ਬਾਅਦ ਸਾਰਾ ਪਰਿਵਾਰ ਉੱਥੇ ਮੌਜੂਦ ਹੈ ਅਤੇ ਖੁਸ਼ ਹੈ। ਪਰ ਆਖਿਰਕਾਰ ਅਜਿਹਾ ਕੀ ਹੋਇਆ ਕਿ 5 ਮਹੀਨੇ ਦਾ ਇਹ ਵਿਆਹ, ਜਿਸ ਤੋਂ ਬਾਅਦ ਅੱਜ ਕੁੜੀ ਦੀ ਜਾਨ ਗਈ ਹੈ ਅਤੇ ਉਸ ਦਾ ਕਾਰਨ ਉਸ ਦਾ ਪਤੀ ਹੀ ਬਣਿਆ। ਉਹੀ ਪਤੀ ਜੋ ਕਿ ਉਸ ਨੂੰ ਪਿਆਰ ਮੁਹੱਬਤ ਦੇ ਵਾਅਦੇ ਕਰਕੇ ਘਰੋਂ ਲੈ ਕੇ ਗਿਆ ਸੀ, ਵਿਆਹ ਕਰਵਾ ਲਿਆ ਸੀ ਅਤੇ 5 ਮਹੀਨੇ ਦੇ ਵਿੱਚ ਹੀ ਕੁੜੀ ਦੀ ਉਹ ਹਾਲਤ ਕਰ ਦਿੱਤੀ ਕਿ ਅੱਜ ਸੁਣ ਕੇ ਹੀ ਅੱਖਾਂ ਭਰ ਆਉਂਦੀਆਂ ਨੇ। ਪਤਾ ਲੱਗਿਆ ਕਿ ਕਿੰਜ ਕੁੜੀ ਆਪਣੇ ਇੰਸਟਾ ਵਗੈਰਾ ਨੂੰ ਅਨਬਲੌਕ ਕਰਨ ਦੇ ਲਈ ਮੁੰਡੇ ਦੀਆਂ ਤਰਲੇ ਮਿੰਨਤਾਂ ਕਰ ਰਹੀ ਹੈ। ਉਸ ਦੇ ਹੀ ਪਤੀ ਨੇ ਉਸ ਨਾਲ ਇੰਨਾ ਮਾੜਾ ਕੀਤਾ ਅਤੇ ਹੁਣ ਜਾਂਦੀ ਜਾਂਦੀ ਕੁੜੀ ਆਪਣੇ ਪਤੀ ਨੂੰ ਲਵ you ਤੱਕ ਲਿਖ ਕੇ ਗਈ, ਪਰ ਉਸ ਨੂੰ ਕਿਸੇ ਵੀ ਗੱਲ ਦਾ ਲੱਗਦਾ ਕੋਈ ਵੀ ਅਸਰ ਨਹੀਂ ਸੀ, ਕਿਉਂਕਿ ਉਸ ਤੋਂ ਪਹਿਲਾਂ ਦੇ ਵੀ ਕੁਝ ਮੈਸੇਜ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿਖਾਏ ਜਾ ਰਹੇ ਨੇ, ਜਿਸ ਦੇ ਵਿੱਚ ਕੁੜੀ ਹੀ ਮੁੰਡੇ ਦੀਆਂ ਮਿੰਨਤਾਂ ਕਰ ਰਹੀ ਹੈ, ਪਰ ਉਹ ਉਸ ਨੂੰ ਲੈਣ ਤੱਕ ਨਹੀਂ ਆ ਰਿਹਾ, ਜੋ ਕਿ ਆਪਣੇ ਪੇਕੇ ਘਰ ਦੇ ਵਿੱਚ ਬੈਠੀ ਹੋਈ ਸੀ। ਤਸਵੀਰਾਂ ਅਤੇ ਵੀਡੀਓਜ਼ ਦੇ ਵਿੱਚ ਹੀ ਦੇਖਿਆ ਜਾ ਸਕਦਾ ਹੈ ਕਿ ਕੁੜੀ ਮੁੰਡੇ ਨੂੰ ਕਿੰਨਾ ਪਿਆਰ ਕਰਦੀ ਹੈ। ਤਰਲੇ ਮਿੰਨਤਾਂ ਕਰਦੀ ਹੋਈ ਚੈਟ ਦੇ ਵਿੱਚ ਵੀ ਇਹੀ ਕਹਿ ਰਹੀ ਹੈ ਕਿ ਮੈਨੂੰ ਅਨਬਲੌਕ ਕਰ ਦੇ ਅਤੇ ਉਹ ਉਸ ਨੂੰ ਪਿਆਰ ਕਰਦੀ ਹੈ। ਇਸ ਪੂਰੀ ਚੈਟ ਨੂੰ ਸਮਝਣ ਦੇ ਲਈ ਅਸੀਂ ਦੋ ਆਵਾਜ਼ਾਂ ਲੈ ਰਹੇ ਹਾਂ, ਤਾਂ ਕਿ ਸਹਿਜ ਤਰੀਕੇ ਦੇ ਨਾਲ ਸਮਝਿਆ ਜਾ ਸਕੇ ਕਿ ਆਖਿਰਕਾਰ ਮੁੰਡੇ ਨੇ ਕੀ ਕਿਹਾ ਸੀ ਅਤੇ ਕੁੜੀ ਨੇ ਕੀ ਕਿਹਾ ਸੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹ ਉਹ ਚੈਟ ਹੈ ਜੋ ਕਿ ਹੁਣ ਤੱਕ ਸਾਹਮਣੇ ਆਈ ਹੈ। ਇਸ ਦੇ ਵਿੱਚੋਂ ਜੇ ਕੁਝ ਨਹੀਂ ਲਿਖਿਆ ਗਿਆ ਜਾਂ ਕੁਝ ਡਿਲੀਟ ਕੀਤਾ ਗਿਆ, ਇਸ ਸੰਬੰਧੀ ਫਿਲਹਾਲ ਜਾਂਚ ਪੜਤਾਲ ਹੋਣੀ ਬਾਕੀ ਹੈ। ਪਰ ਜੋ ਕੁਝ ਹੁਣ ਤੱਕ ਸਾਹਮਣੇ ਆਇਆ ਅਤੇ ਕੁੜੀ ਦੇ ਵੱਲੋਂ ਪਿਆਰ ਭਰੇ ਸ਼ਬਦਾਂ ਦੇ ਨਾਲ ਆਪਣੇ ਪਤੀ ਨੂੰ ਮਨਾਇਆ ਜਾ ਰਿਹਾ ਸੀ, ਉਹ ਕੀ ਕੁਝ ਹੈ, ਉਹਨੂੰ ਸਮਝਣ ਦੇ ਲਈ ਆਪਾਂ ਇਸ ਤਰੀਕੇ ਦੇ ਨਾਲ ਚੈਟ ਸੁਣਾਉਂਦੇ ਹਾਂ, ਜਿਸ ਦੇ ਰਾਹੀਂ ਤੁਸੀਂ ਵੀ ਸਮਝ ਸਕੋਗੇ ਕਿ ਕੁੜੀ ਮੁੰਡੇ ਨੂੰ ਕਿਵੇਂ ਬਾਰ-ਬਾਰ ਤਰਲੇ ਮਿੰਨਤਾਂ ਕਰ ਰਹੀ ਸੀ ਅਤੇ ਇਹ ਬੀਤੇ ਦਿਨੀ ਕੀਤੀ ਗਈ ਉਹ ਚੈਟ ਹੈ ਜਿਸ ਤੋਂ ਬਾਅਦ ਕੁੜੀ ਇਸ ਦੁਨੀਆ ਤੋਂ ਹੀ ਚਲੀ ਗਈ।
ਕੀ ਐ? ਐਵੇਂ ਡਰਾਵੇ।
ਸੱਚੀ ਕਰਨਾ ਹੁਣ ਤਾਂ।
ਦਫ਼ਾ ਹੋ।
ਸੱਚੀ ਹੋ ਜਾਣਾ, ਸੌਖਾ ਹੋ ਜੀਂ ਤੂੰ ਵੀ ਹੁਣ। ਹੁਣ ਤਪੀ ਪਈ ਆਂ ਮੈਂ, ਬਹੁਤ ਲਹੂ ਪੀਤਾ ਤੂੰ ਅੱਜ ਮੇਰਾ। ਦੁਖੀ ਬੰਦੇ ਦਾ ਦਿਮਾਗ ਪਤਾ ਤੈਨੂੰ? ਤੈਨੂੰ ਇੱਦਾਂ ਲੱਗਦਾ ਹਰ ਵਾਰ ਡਰਾਵਾ ਪਾਉਂਦੀ ਹਾਂ। ਇਸ ਵਾਰ ਨਹੀਂ, ਓਕੇ? ਤੈਨੂੰ ਕਿਹੜਾ ਫਰਕ ਪੈਂਦਾ? ਫਰਕ ਤਾਂ ਮੇਰੇ ਮਾਂ ਪਿਓ ਨੂੰ ਹੈ। ਜਸਟ ਵੇਟ ਐਂਡ ਵਾਚ, ਲੱਗ ਜੂ ਪਤਾ ਹੁਣ ਜਦੋਂ ਤੈਨੂੰ ਫੋਨ ਗਿਆ ਇੱਥੋਂ।
ਯਾਰ ਪ੍ਰੋਬਲਮ ਕੀ ਐ? ਐਵੇਂ ਹੀ ਪਾਗਲਾਂ ਵਾਂਗ ਮੈਸੇਜ ਕਰੀ ਜਾਂਦੀ ਐਂ।
ਹੁਣ ਤੂੰ ਤਰਸਣਾ ਮੈਨੂੰ ਦੇਖਣ ਲਈ। ਤੂੰ ਨਹੀਂ ਆਣਾ ਨਾ, ਕੋਈ ਨਹੀਂ, ਮੈਂ ਸੱਚੀ ਕਰਨ ਲੱਗੀ ਹਾਂ। Bye, love you. WhatsApp, Insta ਸਭ ਅਨਬਲੌਕ ਕਰ ਮੇਰਾ। ਸਹੁਰੇ ਘਰ ਦੇ ਵਿੱਚ ਕੁੱਟਮਾਰ ਹੋਣ ਤੋਂ ਬਾਅਦ ਹੀ ਕਿਹਾ ਜਾ ਰਿਹਾ ਹੈ ਕਿ ਉਹ ਆਪਣੇ ਘਰ ਆ ਗਈ ਸੀ। ਉਸਦੇ ਪੇਕਾ ਪਰਿਵਾਰ, ਉਸਦੇ ਮਾਮਾ ਜੀ ਉਸ ਨੂੰ ਆ ਕੇ ਲੈ ਗਏ ਸਨ। ਪਰ ਇਹ ਸਾਰੀਆਂ ਘਟਨਾਵਾਂ, ਸਾਰੀਆਂ ਗੱਲਾਂ ਮਹਿਜ਼ 4-5 ਮਹੀਨੇ ਦੇ ਦਰਮਿਆਨ ਹੋਈਆਂ ਅਤੇ ਮੁੰਡੇ ਦਾ ਪਿਆਰ ਹਵਾ ਹੋ ਗਿਆ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਪਿਆਰ ਨਾਮ ਦੀ ਕੋਈ ਚੀਜ਼ ਨਹੀਂ। ਨੌਵੀਂ ਦੇ ਵਿੱਚ ਪੜ੍ਹਦੀ ਕੁੜੀ ਨੂੰ ਸਲੂਨ ਤੇ ਲੱਗੇ ਮੁੰਡੇ ਦੇ ਨਾਲ ਪਿਆਰ ਹੋਇਆ, ਵਿਆਹ ਵੀ ਕਰਵਾਇਆ ਗਿਆ, ਵੱਡੇ ਸੁਪਨੇ ਦੇਖੇ ਗਏ, ਪਰ ਮਹਿਜ਼ 5 ਮਹੀਨੇ ਹੀ ਇਹ ਰਿਸ਼ਤਾ ਚੱਲ ਸਕਿਆ ਅਤੇ ਅੱਜ ਕੁੜੀ ਦਾ ਪਰਿਵਾਰ ਰੋ ਰਿਹਾ ਹੈ। ਫਿਰੋਜ਼ਪੁਰ ਦੇ ਜੀਰਾ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ, ਜਿੱਥੇ ਸਕੂਲ ਦੇ ਵਿੱਚ ਪੜ੍ਹਦੀ ਕੁੜੀ ਨੂੰ ਮੁੰਡੇ ਨੇ ਆਪਣੇ ਝਾਂਸੇ ਦੇ ਵਿੱਚ ਲਿਆ। ਮਨੀਸ਼ਾ ਨਾਮ ਦੀ ਕੁੜੀ, ਜੋ ਕਿ ਸਰਕਾਰੀ ਸਕੂਲ ਦੀ 9ਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ, ਉਸ ਦੇ ਨਾਲ ਵਿਆਹ ਕਰਵਾ ਲਿਆ ਗਿਆ ਅਤੇ ਸਲੂਨ ਤੇ ਲੱਗੇ ਇਸ ਮੁੰਡੇ ਦਾ ਨਾਮ ਰਾਹੁਲ ਹੈ, ਪੁੱਤਰ ਅਜੀਤ ਮਸੀਹ, ਜੋ ਕਿ ਪਿੰਡ ਛੀਆਂ ਪਾੜੀ ਦਾ ਰਹਿਣ ਵਾਲਾ ਹੈ। ਮਨੀਸ਼ਾ ਦੇ ਨਾਲ ਉਸਨੇ ਪਿਆਰ ਦੇ ਝੂਠੇ ਵਾਅਦੇ ਕੀਤੇ, ਜਿਸ ਤੋਂ ਬਾਅਦ ਘਰੋਂ ਵੀ ਉਸ ਨੂੰ ਭਜਾਇਆ ਗਿਆ ਤੇ ਵਿਆਹ ਵੀ ਕਰਵਾ ਲਿਆ ਗਿਆ। ਕੁਝ ਵੀਡੀਓਜ਼ ਅਤੇ ਫੋਟੋਆਂ ਸਾਹਮਣੇ ਆਈਆਂ, ਜਿਸ ਦੇ ਵਿੱਚ ਕੁੜੀ ਦਾ ਪਿਆਰ ਸਾਫ਼ ਝਲਕ ਰਿਹਾ ਹੈ। ਵਿਆਹ ਕਰਵਾ ਦਿੱਤਾ ਗਿਆ ਸੀ ਦੋਹਾਂ ਦਾ, ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਅਤੇ ਇੱਥੇ ਪਰਿਵਾਰ ਵਾਲੇ ਵੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। ਪਰ ਇਸ ਤੋਂ ਬਾਅਦ ਮਨੀਸ਼ਾ ਦੇ ਨਾਲ ਉੱਥੇ ਕੁੱਟਮਾਰ ਸ਼ੁਰੂ ਹੋ ਜਾਂਦੀ ਹੈ, ਦਾਜ ਦਹੇਜ ਨੂੰ ਲੈ ਕੇ ਤਾਨੇ ਮਿਹਣੇ ਸ਼ੁਰੂ ਹੋ ਜਾਂਦੇ ਨੇ ਅਤੇ ਕੁੜੀ ਪਰੇਸ਼ਾਨ ਹੋ ਕੇ ਕੁੱਟ ਖਾਣ ਤੋਂ ਬਾਅਦ ਆਪਣੇ ਪੇਕੇ ਘਰ ਦੇ ਵਿੱਚ ਆ ਕੇ ਰਹਿਣ ਲੱਗ ਜਾਂਦੀ ਹੈ। ਪਰ ਹੁਣ ਵੀ ਉਸ ਨੂੰ ਇੱਕ ਉਮੀਦ ਸੀ ਕਿ ਉਸ ਦਾ ਪਤੀ ਉਸ ਨੂੰ ਪਿਆਰ ਕਰਦਾ ਹੈ, ਸਲੂਨ ਤੇ ਲੱਗਿਆ ਉਹ ਮੁੰਡਾ ਬਦਲ ਨਹੀਂ ਸਕਦਾ, ਉਸ ਦਾ ਪਤੀ ਹੈ ਉਹ ਵਿਆਹ ਕਰਵਾ ਚੁੱਕਿਆ ਅਤੇ ਉਸ ਨੂੰ ਲੈਣ ਜ਼ਰੂਰ ਆਵੇਗਾ। ਪਰ ਜਦੋਂ ਪਤੀ ਵੀ ਕੋਈ ਖੈਰ ਖਬਰ ਆਪਣੀ ਪਤਨੀ ਦੀ ਨਹੀਂ ਲੈਂਦਾ, ਸਗੋਂ ਉਲਟਾ ਉਸ ਨੂੰ Facebook, ਇੰਸਟਾ, ਹਰੇਕ ਸੋਸ਼ਲ ਪਲੇਟਫਾਰਮ ਤੋਂ ਬਲੌਕ ਕਰ ਦਿੰਦਾ ਹੈ, ਤਾਂ ਕੁੜੀ ਦਾ ਮਨ ਹੋਰ ਜ਼ਿਆਦਾ ਦੁਖੀ ਹੋ ਜਾਂਦਾ ਹੈ। ਅਤੇ ਬੀਤੀ ਦਿਨੀ ਹੋਈ ਗੱਲਬਾਤ ਦੇ ਵਿੱਚ ਉਹ ਸਾਫ਼-ਸਾਫ਼ ਕਹਿ ਰਹੀ ਸੀ ਕਿ ਉਹ ਪਿਆਰ ਕਰਦੀ ਹੈ ਆਪਣੇ ਪਤੀ ਨੂੰ, ਪਰ ਪਤੀ ਦਾ ਰਿਸਪੌਂਸ ਦੇ ਤੌਰ ਤੇ ਜਿਹੜਾ ਮੈਸੇਜ ਆਇਆ ਉਹ ਸੀ ਦਫਾ ਹੋ। ਬੇਹੱਦ ਹੀ ਦੁਖਦ ਖਬਰ ਸਾਹਮਣੇ ਆਈ ਹੈ ਇਹ, ਜਿੱਥੇ ਪਿਆਰ ਦਾ ਇੱਕ ਦਰਦਨਾਕ ਅੰਤ ਹੋਇਆ ਹੈ। ਵਿਆਹ ਜ਼ਰੂਰ ਕਰਵਾਇਆ ਗਿਆ ਮੁੰਡੇ ਦੇ ਵੱਲੋਂ, ਪਰ ਕੋਈ ਵੀ ਵਾਅਦਾ ਨਹੀਂ ਲੱਗ ਰਿਹਾ ਹੈ ਕਿ ਉਸਨੇ ਨਿਭਾਇਆ ਹੋਣਾ। ਤਾਂ ਫਿਲਹਾਲ ਪੁਲਿਸ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ, ਜਿਸ ਤੋਂ ਬਾਅਦ ਛਾਣਬੀਣ ਕਰਕੇ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਪੁਲਿਸ ਦਾ ਕਹਿਣਾ ਹੈ ਕਿ ਅਗਲੀ ਜਾਂਚ ਪੜਤਾਲ ਜਾਰੀ ਹੈ।
ਭਤੀਜੀ ਲੱਗਦੀ ਸੀ ਇਹਦੀ, 4-5 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ, ਲਵ ਮੈਰਿਜ ਕਰਾਈ ਸੀ ਇਹਨਾਂ ਨੇ ਜੀ। ਤੇ ਪਰ ਸਹੁਰੇ ਇਹਦੇ ਨੂੰ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕੁੱਟ ਦਿੰਦੇ, ਕਦੇ ਮਾਰਦੇ ਸੀਗੇ। ਜਦੋਂ ਉਹ ਵਿਚਾਰੀ ਰੋਂਦੀ ਰੋਂਦੀ ਫੋਨ ਕਰਦੀ ਸੀ, ਮੈਂ ਇਹਨੂੰ ਘਰ ਲੈ ਆਉਂਦਾ ਸੀਗਾ। ਇਹ ਇਹਦਾ ਪਰਸੋਂ ਚੌਥ ਫੇਰ ਇਹਦੇ ਕਿਤੇ ਜੇਠ ਨੇ ਤੇ ਇਹਦੇ ਘਰ ਵਾਲੇ ਨੇ, ਸੱਸ, ਸਾਰੇ ਗਲ ਪਏ ਇਹਦੇ। ਇਹ ਤੜਕੇ 6 ਵਜੇ ਦਾ ਮੈਨੂੰ ਫੋਨ ਆਇਆ ਵਾ ਤੇ ਮੈਂ ਤੜਕੇ 6 ਵਜੇ ਮੈਂ ਇਹਨੂੰ ਲੈਣ ਚਲੇ ਗਿਆ ਵਾਂ। ਉਹ ਮੇਰੇ ਵੀ ਗਲ ਪੈਣ ਲੱਗ ਪਏ ਵੀ ਕਹਿੰਦੇ ਤੁਸੀਂ ਮੂੰਹ ਚੱਕ ਕੇ ਦੂਜੇ ਦਿਨ ਕਹਿੰਦੇ ਭੱਜ ਆਉਂਦੇ, ਸਾਡੀ ਕੋਈ ਗੱਲ ਹੋ ਜਾਂਦੀ ਆ ਤਾਂ। ਪਰ ਮੈਂ ਇਹਨੂੰ ਘਰੇ ਲੈ ਆਇਆ, 4-5 ਦਿਨ ਹੋ ਗਏ, ਘਰੇ ਵਿਚਾਰੀ ਵਧੀਆ ਸੀਗੀ। ਅੱਜ ਮੈਂ ਸੁਬਾਹ ਜਦੋਂ ਗਿਆ, ਇਹਨੂੰ ਨਾਸ਼ਤਾ ਪਾਣੀ ਕਰਾ ਕੇ ਗਿਆ ਵਾ, ਉਸ ਤੋਂ ਬਾਅਦ ਮੈਂ ਧਿਆਨ ਮੈਂ ਦੁਪਹਿਰੇ ਮੁੜ ਕੇ ਫੇਰ ਆਇਆ, ਰੋਟੀ ਪਾਣੀ ਨੂੰ ਖਵਾ ਗਿਆ। ਸਵੇਰ ਦੀ ਇਕੱਲੀ ਸੀ ਘਰ। ਉਸ ਤੋਂ ਬਾਅਦ ਦੁਪਹਿਰੇ ਇਹਦਾ ਭਰਾ ਵੀ ਆ ਗਿਆ ਸਕੂਲੋਂ, ਮੈਂ ਲੈ ਕੇ ਆਇਆ, ਦੋਵਾਂ ਨੂੰ ਰੋਟੀ ਪਾਣੀ ਖਵਾਈ ਮੈਂ ਘਰੇ। ਉਸ ਤੋਂ ਬਾਅਦ ਜਵਾਕਾਂ ਦੇ ਨਾਲ ਖੇਡ ਰਹੀ ਸੀਗੀ, ਖੇਡੀ ਜਾਂਦੀ ਸੀਗੀ। ਹੋਰ ਪਤਾ ਨਹੀਂ ਇਹਨਾਂ ਨੂੰ ਕੀ, ਉਹਨਾਂ ਦਾ ਫੋਨ ਆਇਆ ਕੋਈ ਕੀ ਆਇਆ, ਉਹ ਧਮਕੀਆਂ ਵਗੈਰਾ ਦਿੰਦੇ ਰਹਿੰਦੇ ਸੀਗੇ। ਕੋਈ ਉਹਨਾਂ ਦਾ ਫੋਨ ਆਇਆ ਵਾ ਤੇ ਪਰ ਇਹਨੇ ਇੱਕ ਕਦਮ ਚੱਕ ਲਿਆ ਭਾਜੀ।
ਕਿ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਭਾਜੀ।
ਸਾਨੂੰ ਡਾਕਟਰੀ ਰੁਕਾ ਮਸੂਲ ਹੋਇਆ ਡਾਕਟਰੀ ਡੈੱਡ ਬੋਡੀ ਬਾਰੇ। ਉਹਦੇ ਪਰਿਵਾਰ ਨਾਲ ਤਾਲਮੇਲ ਕਰਕੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੈਡੀ ਲੈਣਾ? ਨਿੱਕਾ ਜਿਹਾ ਲੈ ਦੇਣਾ, ਠੀਕ ਹੈ? ਹੈਂ, ਕਲਰ ਕਿਹੋ ਜਿਹਾ ਲੈਣਾ? ਹੈਂ, ਗੰਦਾ ਜਿਹਾ ਲੈ ਦੇਣਾ ਮੈਂ। ਉਹ ਮੋਟਾ ਦੇ ਦਈਏ? ਮੈਂ ਤੈਨੂੰ ਲੈ ਕੇ ਨਹੀਂ ਦੇਣਾ।
ਤੇਰਾ ਤਾਂ ਬੁੜਾ ਵੀ ਲਿਆ ਕੇ ਦਊਗਾ।
ਵੀਡੀਓ ਦਿਖਾਉਣੀ ਬੜੇ ਨੂੰ ਮੈਂ ਜੀ।
ਨਾ ਮੈਂ ਭਾਲੂ ਨਾ, ਮੈਂ ਉਹੀ ਲੈਣਾ ਵਾ, ਵੱਡਾ ਵੱਡਾ ਮੋਟਾ ਮੋਟਾ ਲੈਣਾ।
ਜਿੱਥੋਂ ਉਦਣ ਖੁਸ਼ੀ ਹੋਣਾ ਸਾਈਕਲ ਦਵਾ ਕੇ ਲਿਆਂਦੀ, ਉੱਥੇ ਬੜੇ ਸੋਹਣੇ।
ਕਿੱਥੇ?
ਲਾ ਲਾ ਓਏ।
ਮਹਿੰਦੀ ਨਾਲ ਨਹੀਂ ਲਿਖਿਆ, ਚਾਕਲੇਟ ਨਾਲ ਲਿਖਿਆ, ਚਾਕਲੇਟ ਦੇ ਪੀਸ ਨਾਲ ਲਿਖਿਆ ਹੋਇਆ।
ਬਾਈ ਆ ਜਾਓ, ਆ ਜਾਓ, ਆ ਜਾਓ ਭੈਣ, ਆ ਜਾਓ।
ਹੁਣ 2 ਮਿੰਟ ਠਹਿਰ ਕੇ ਕਰਨੇ ਗੱਲ।
ਹੋਲਡ ਕਰ ਉਹਨੂੰ।
ਚਲੋ।
ਕੁਰਸੀ ਤੇ ਬੈਠ।
ਮਨੂ, ਕੁਰਸੀ ਤੇ ਬਹਿ ਜਾ।
ਚੜ੍ਹਦੇ ਆ ਮੂੰਹ ਕਰੋ।
ਚਲੋ।
ਹਾਂ, ਉਧਰੋਂ ਇਹਨੂੰ ਕਰਨਾ।
ਮੰਮੀ।
ਚਲੋ।
ਆਇਆ ਮਾਰਾ, ਬਾਅਦ ਚੋਂ ਕਰਨੀ 2 ਮਿੰਟ ਗੱਲ।
<laughs>
2 ਮਿੰਟ ਠਹਿਰ ਕੇ ਬਸ ਕਰ ਲੈਣੇ ਗੱਲ।
ਬਾਲਾ ਆਪਦੇ ਮੰਮੀ ਡੈਡੀ ਨੂੰ ਵੀ ਕੋਲੇ।
ਬਹਿ ਜਾ ਮੰਮੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਵੀਰ ਜੀ ਤੁਸੀਂ ਵੀ।
ਹੁਣ ਵੀ ਬੈਠੇ ਕੁਰਸੀ ਤੇ ਆ ਕੇ।
ਬਹਿ ਜਾਓ, ਕੋਈ ਨਹੀਂ, ਤੁਸੀਂ ਬਹਿ ਜਾਓ, ਬਹਿ ਜਾਓ।
ਕੁਰਸੀ ਬੈਠੀ ਨਹੀਂ।
ਚੱਲ Manu, happy birthday to you. Happy birthday Manu.
ਮੈਂ ਹੀ ਚੱਕ ਲਾ ਬਸ।
ਜਦ ਖਾਓ ਖਾਓ, ਖਵਾਓ ਖਵਾਓ। ਹੋ ਜੋ ਇੱਧਰ ਦੀਦੀ ਇਹਨਾਂ ਨੂੰ। ਹੋ ਜਾ ਮੰਨੂ, ਹੋ ਜਾ, ਹੋ ਜਾ, ਅੱਗੇ ਹੋ ਜਾ।
ਹਲੇ ਮੋਟੀ।
ਕੱਟ ਦੇ, ਕੱਟ ਕੱਟ ਕੇ ਖਵਾ ਸਾਰਿਆਂ ਨੂੰ।
ਇੱਕ ਹੋਰ ਕੱਟਣਾ ਸ਼ਾਮ ਨੂੰ।
ਜੁੱਤੀ
<laughs>